ਉਲਝੇ ਸ਼ਬਦ ਪਿਰੋ ਕੇ ਇੱਕ ਕਿਤਾਬ ਬਣਾਉਂਦੇ ਹਾਂ, ਜੋ ਕਰ ਗਏ ਕੁਰਬਾਨੀ ਉਹਨਾਂ ਦੀ ਯਾਦ ਮਨਾਉਂਦੇ ਹਾਂ। ਉਲਝੇ ਸ਼ਬਦ ਪਿਰੋ ਕੇ ਇੱਕ ਕਿਤਾਬ ਬਣਾਉਂਦੇ ਹਾਂ, ਜੋ ਕਰ ਗਏ ਕੁਰਬਾਨੀ ਉਹਨਾਂ ਦੀ ਯਾਦ ਮਨਾਉਂਦੇ ਹਾਂ। ਖੂਨ ਦੇ ਕੇ ਭਰ ਗਏ ਜੋ ਰੰਗ ਤਿਰੰਗੇ ਵਿੱਚ, ਖੂਨ ਦੇ ਕੇ ਭਰ ਗਏ ਜੋ ਰੰਗ ਤਿਰੰਗੇ ਵਿੱਚ, ਹਾਲ ਲਿਖ ਕੁਰਬਾਨੀਆਂ ਦੇ ਗੁਲਾਬ ਸਜਾਉਂਦੇ ਹਾਂ। ਤੇ ਵਿੱਚ ਕਿਤਾਬਾਂ ਪੜ੍ਹਦੇ ਹਾਂ ਅਸੀਂ ਭਗਤ ਸਰਾਭਿਆਂ ਨੂੰ, ਬਸ ਦਿਨ ਆਏ ਤੇ ਹੀ ਸਭ ਨੂੰ ਯਾਦ ਕਰਾਉਂਦੇ ਹਾਂ। ਜੋ ਮਰ ਗਏ ਉਹ ਕਰ ਦਿੱਤੇ ਨੇ ਦਫਨ ਬੇਗਾਨਿਆਂ ਨੇ, ਉਹ ਦੇਣ ਆਵਾਜ਼ਾਂ ਕਬਰਾਂ ਚੋਂ ਅਸੀਂ ਕੰਨੀ ਕਤਰਾਉਂਦੇ ਹਾਂ। ਭੁੱਲ ਗਏ ਹਾਂ ਅਹਿਸਾਨਾਂ ਨੂੰ ਜੋ ਸਰਬੰਸ ਲੁਟਾ ਗਏ ਸੀ। ਭੁੱਲ ਗਏ ਹਾਂ ਅਹਿਸਾਨਾਂ ਨੂੰ ਜੋ ਸਰਬੰਸ ਲੁਟਾ ਗਏ ਸੀ। ਕੁਝ ਚਿੱਟੀਆਂ ਚੁੰਨੀਆਂ ਪੱਗਾਂ ਤੇ ਬਸ ਦਾਗ ਲਗਾਉਂਦੇ ਹਾਂ। ਤੇ ਨੀਹਾਂ ਵਿੱਚ ਖਲੋਤਿਆਂ ਦਾ ਹੁਣ ਖਿਆਲ ਨਹੀਂ ਰਹਿੰਦਾ। ਨੀਹਾਂ ਵਿੱਚ ਖਲੋਤਿਆਂ ਦਾ ਹੁਣ ਖਿਆਲ ਨਹੀਂ ਰਹਿੰਦਾ, ਪੈੜ ਉਹਨਾਂ ਦੀ ਚੁੰਮਣ ਲਈ ਡਾਢਾ ਸ਼ਰਮਾਉਂਦੇ ਹਾਂ। ਗੁਆਚ ਗਏ ਨੇ ਜਾ ਕੇ ਵਿੱਚ ਕਲੱਬਾਂ ਦੇ ਗੱਭਰੂ, ਪੁੱਤ ਸਰਦਾਰਾਂ ਦੇ ਹਾਂ ਗੱਡੀ ਤੇ ਲਿਖਵਾਉਂਦੇ ਹਾਂ। ਲਿਖਦੇ ਹਾਂ ਬਸ ਗੀਤਾਂ, ਗਜ਼ਲਾਂ ਤੇ ਕਵਿਤਾਵਾਂ ਵਿੱਚ, ਇੱਦਾਂ ਹੀ ਬਸ ਭੋਲੇ ਲੋਕਾਂ ਨੂੰ ਭਰਮਾਉਂਦੇ ਹਾਂ। ਚੌਂਕ ਚਾਂਦਨੀ ਯਾਦ ਰਿਹਾ ਨਾ ਬੇਦਰਦ ਹਾਕਮਾਂ ਨੂੰ, ਜਿਸ ਦੇ ਸਿਰ ਤੇ ਅੱਜ ਉੱਚਾ ਝੰਡਾ ਲਹਿਰਾਉਂਦੇ ਹਾਂ। ਜੋ ਦੇ ਗਏ ਕੁਰਬਾਨੀ ਉਹਨਾਂ ਨੂੰ ਪਿੱਛੇ ਕਰ ਦਿੱਤਾ। ਜੋ ਦੇ ਗਏ ਕੁਰਬਾਨੀ ਉਹਨਾਂ ਨੂੰ ਪਿੱਛੇ ਕਰ ਦਿੱਤਾ। ਜੋ ਦੇ ਗਏ ਕੁਰਬਾਨੀ ਉਹਨਾਂ ਨੂੰ ਪਿੱਛੇ ਕਰ ਦਿੱਤਾ। ਤੇ ਦੱਸੋ ਕਾਹਦਾ ਅਸੀਂ ਆਜ਼ਾਦੀ ਦਿਵਸ ਮਨਾਉਂਦੇ ਹਾਂ। ਇਹ ਹਰਾ, ਚਿੱਟਾ, ਕੇਸਰੀ ਜੋ ਰੰਗ ਆਜ਼ਾਦੀ ਦਾ। ਇਹ ਹਰਾ, ਚਿੱਟਾ, ਕੇਸਰੀ ਜੋ ਰੰਗ ਆਜ਼ਾਦੀ ਦਾ, ਆਖੇ ਮੀਤ ਨਿਮਾਣੀ ਇਸ ਨਾਲ ਦਗਾ ਕਮਾਉਂਦੇ ਹਾਂ। ਆਖੇ ਮੀਤ ਨਿਮਾਣੀ ਇਸ ਨਾਲ ਦਗਾ ਕਮਾਉਂਦੇ ਹਾਂ। ਉਲਝੇ ਸ਼ਬਦ ਪਿਰੋ ਕੇ ਇੱਕ ਕਿਤਾਬ ਬਣਾਉਂਦੇ ਹਾਂ, ਜੋ ਕਰ ਗਏ ਕੁਰਬਾਨੀ ਉਹਨਾਂ ਦੀ ਯਾਦ ਮਨਾਉਂਦੇ ਹਾਂ, ਉਹਨਾਂ ਦੀ ਯਾਦ ਮਨਾਉਂਦੇ ਹਾਂ।